ਸਤਿ ਸ਼੍ਰੀ ਅਕਾਲ ਜੀ। ਪਿੰਡ ਚੱਕ ਫਤਿਹ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ। ਆਪਾਂ ਕੰਮ ਕੀਤਾ ਸੀਗਾ ਤੇ ਬਾਈ ਸੁਖਬੀਰ ਸਿੰਘ ਜੀ ਸਿੱਧੂ, ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲ। ਹਾਂਜੀ, ਕੰਮ ਕਿਵੇਂ ਲੱਗਿਆ ਤੁਹਾਨੂੰ?
ਕੰਮ ਬਹੁਤ ਵਧੀਆ ਲੱਗਿਆ ਜੀ, ਬਹੁਤ ਸੋਹਣਾ ਕੰਮ ਹੋਇਆ।
ਜਿੰਨਾ ਵੀ ਇਸ ਗੇਟ ਤੇ ਖਰਚਾ ਆਇਆ, ਇਹਨਾਂ ਨੇ ਕੀਤਾ ਜੀ। ਗੇਟ ਇਹ ਵੈਸੇ ਗਲੀ ਦਾ ਹੈ, ਕਿਸੇ ਦੇ ਘਰ ਦਾ ਗੇਟ ਨਹੀਂ ਹੈਗਾ, ਪਰ ਖਰਚਾ ਜੋ ਵੀ ਹੈ ਇਹਨਾਂ ਨੇ ਕੀਤਾ ਹੈ। ਤੇ ਕੀ ਮਕਸਦ ਸੀ ਤੁਹਾਡਾ ਇਸ ਗੇਟ ਤੇ ਪੈਸਾ ਲਾਉਣ ਦਾ ਜੀ?
ਇਹ ਸਾਡਾ ਜੀ ਪੁਰਾਤਨ ਦਰਵਾਜ਼ਾ ਸੀਗਾ ਜੀ ਇੱਥੇ।
ਹਾਂਜੀ।
ਉਹ ਕਿਸੇ ਕਾਰਨਾਂ ਕਰਕੇ ਉਹ ਢਾਹ ਦਿੱਤਾ ਗਿਆ ਸੀਗਾ।
ਜੀ।
ਤੇ ਉਸ ਤੋਂ ਬਾਅਦ ਮੇਰੇ ਪਿਤਾ ਜੀ ਦੀ ਇਹ ਇੱਛਾ ਸੀਗੀ ਵੀ ਇਹਨੂੰ ਦੁਬਾਰਾ ਬਣਾਇਆ, ਪੁਨਰ ਨਿਰਮਾਣ ਇਹਦਾ ਕੀਤਾ ਜਾਵੇ।
ਸਹੀ ਹੈ ਜੀ।
ਉਹਨਾਂ ਦੀ ਇੱਛਾ, ਉਹਨਾਂ ਦੀ ਡੈਥ ਹੋ ਗਈ ਸੀ 4 ਕੁ ਸਾਲ ਪਹਿਲਾਂ। ਤੇ ਉਹਨਾਂ ਦੀ ਇੱਛਾ ਅਸੀਂ ਪੂਰੀ ਕੀਤੀ ਹੈ ਜੀ ਹੁਣ।
ਠੀਕ ਹੈ ਜੀ। ਮਾਸਟਰ ਹਰਨੇਕ ਸਿੰਘ ਜੀ ਸਿੱਧੂ।
ਮਾਸਟਰ ਹਰਨੇਕ ਸਿੰਘ ਜੀ ਆਪਣੇ ਉਹਨਾਂ ਦੇ ਨਾਂ ਤੇ ਫਿਰ ਅਸੀਂ ਉਹਨਾਂ ਦੀ ਯਾਦ ਵਿੱਚ ਤੇ ਉਹਨਾਂ ਦੀ ਇੱਛਾ ਦੇ ਉਹਨਾਂ ਨੂੰ ਪੂਰਾ ਕੀਤਾ ਜੀ ਅਸੀਂ ਇੱਛਾ ਨੂੰ।
ਹਾਂਜੀ, ਨਾਮ ਲਿਖਿਆ ਹੋਇਆ ਉਹਨਾਂ ਦਾ। ਚਲੋ ਚਲੋ, ਤੁਹਾਡੀ ਰੀਝ ਪੂਰੀ ਹੋ ਗਈ ਤੇ ਬਾਕੀ ਮਨ ਖੁਸ਼ ਹੈ।
ਹਾਂਜੀ, ਪੂਰਾ ਖੁਸ਼ ਹੈ।